ਜਦੋਂ ਅਸੀਂ ਪਾਠ ਦੀ ਸਮਾਪਤੀ ਕਰਕੇ ਹਟਦੇ ਹਾਂ, ਅਰਦਾਸ ਇਸ ਤਰ੍ਹਾਂ ਕਰੀਏ ਕਿ ਸਤਿਗੁਰੂ ਛੇਤੀ ਤੋਂ ਛੇਤੀ ਸਾਨੂੰ ਫਲ ਦੀ ਪ੍ਰਾਪਤੀ ਕਰਾ ਦੇਣ। ਇਸ ਤਰ੍ਹਾਂ ਕਰਨਾ ਹੈ ਸਾਧ ਸੰਗਤ ਜੀ, ਜਦੋਂ ਸਵੇਰੇ ਅੰਮ੍ਰਿਤ ਵੇਲੇ ਪਾਠ ਕਰਦੇ ਹਾਂ ਤੇ ਪਾਠ ਦੀ ਸਮਾਪਤੀ ਦੇ ਟਾਈਮ ਜਦੋਂ ਅਰਦਾਸ ਹੁੰਦੀ ਹੈ, ਅੰਮ੍ਰਿਤ ਵੇਲੇ ਦਾ ਅਸੀਂ ਇਸ ਕਰਕੇ ਜ਼ਿਕਰ ਕਰ ਰਹੇ ਹਾਂ ਕਿ ਅੰਮ੍ਰਿਤ ਵੇਲੇ ਜੋ ਰੂਹਾਂ ਹੁੰਦੀਆਂ ਹਨ, ਰੱਬੀ ਰੂਹਾਂ ਹੁੰਦੀਆਂ ਹਨ, ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ ਤੇ ਰੱਬੀ ਰੂਹਾਂ ਇਸ ਧਰਤੀ ਤੇ ਬਿਰਾਜਮਾਨ ਹੁੰਦੀਆਂ ਹਨ। ਜਦੋਂ ਅਸੀਂ ਪਾਠ ਕਰਦੇ ਹਾਂ, ਅੰਮ੍ਰਿਤ ਵੇਲੇ ਅਰਦਾਸ ਕਰਦੇ ਹਾਂ ਤੇ ਸਾਡੀ ਚਿੱਠੀ ਉਸ ਪਰਮਾਤਮਾ ਤੱਕ ਸਿੱਧੀ ਹੀ ਲੱਗ ਜਾਂਦੀ ਹੈ। ਅਸੀਂ ਰੋਜ਼ ਚਿੱਠੀ ਅੰਮ੍ਰਿਤ ਵੇਲੇ ਲਾਈਏ ਤਾਂ ਉਸ ਦੇ ਨਾਲ ਅਰਦਾਸ ਬਹੁਤ ਹੀ ਜਲਦੀ ਪ੍ਰਵਾਨ ਹੋਵੇਗੀ। ਜਿਸ ਤਰ੍ਹਾਂ ਅੰਮ੍ਰਿਤ ਵੇਲੇ ਬੋਲਿਆ ਬਬੀਹਾ ਤਾਂ ਦਰ ਸੁਣੀ ਪੁਕਾਰ। ਇਹ ਤਾਂ ਆਪਾਂ ਸਾਰਿਆਂ ਨੇ ਸੁਣਿਆ ਹੋਵੇਗਾ ਕਿ ਅੰਮ੍ਰਿਤ ਵੇਲੇ ਬਬੀਹਾ ਬੋਲਿਆ ਤੇ ਤਾਂ ਹੀ ਬਰਸਾਤ ਹੋਈ। ਫੇਰ ਉਹ ਅੰਮ੍ਰਿਤ ਵੇਲੇ ਦਾ ਟਾਈਮ ਜੋ ਹੈ ਮਿਸ ਨਹੀਂ ਕਰਦਾ, ਉਹ ਰੋਜ਼ ਅੰਮ੍ਰਿਤ ਵੇਲੇ ਹੀ ਜਾਗਦਾ ਹੈ। ਇੱਕ ਪੰਛੀ ਵੀ ਹੈ ਤਾਂ ਵੀ ਉਹ ਸਮਝ ਚੁੱਕਾ ਹੈ ਕਿ ਅੰਮ੍ਰਿਤ ਵੇਲੇ ਦੀ ਅਰਦਾਸ ਕਿੰਨੀ ਕਾਮਯਾਬ ਹੈ ਤੇ ਇਸ ਦਾ ਫਲ ਦਿਨ ਦੇ ਵਿੱਚ ਕੀਤੀ ਗਈ ਅਰਦਾਸ ਨਾਲੋਂ 10 ਗੁਣਾ ਵੱਧ ਹੁੰਦਾ ਹੈ। ਇਸ ਕਰਕੇ ਆਓ ਕਿਸ ਤਰ੍ਹਾਂ ਅਰਦਾਸ ਕਰੀਏ। ਜਦੋਂ ਪਾਠ ਦੀ ਸਮਾਪਤੀ ਕਰਦੇ ਹਾਂ, ਪਾਠ ਤੁਸੀਂ ਇੱਕ ਕਰਦੇ ਹੋ ਜਾਂ ਦੋ ਕਰਦੇ ਹੋ ਜਾਂ ਪੰਜ ਬਾਣੀਆਂ ਦਾ ਕਰਦੇ ਹੋ ਜਾਂ ਫਿਰ ਨਿਤਨੇਮ ਪੂਰਾ ਕਰਕੇ ਆਪਣਾ ਤੇ ਮੂਲ ਮੰਤਰ ਸਾਹਿਬ ਜੀ ਕਰਦੇ ਹੋ ਜਾਂ ਫਿਰ ਤੁਸੀਂ ਵਾਹਿਗੁਰੂ ਦਾ ਜਾਪ ਹੀ ਕਰਦੇ ਹੋ। ਇੱਥੇ ਸ਼ਰਧਾ ਭਾਵਨਾ ਦੇ ਨਾਲ ਕੀਤਾ ਗਿਆ ਜਾਪ, ਚਾਹੇ ਉਹ 5 ਮਿੰਟ ਦਾ ਹੋਵੇ, ਚਾਹੇ 10 ਮਿੰਟ ਦਾ ਹੋਵੇ, ਸੁਰਤੀ ਨੂੰ ਟਿਕਾ ਕੇ ਕਰਨਾ ਹੈ। ਉਸ ਤੋਂ ਬਾਅਦ ਜਿਸ ਵਕਤ ਅਸੀਂ ਅਰਦਾਸ ਕਰਨੀ ਹੈ ਤੇ ਮਨ ਨੂੰ ਇਸ ਤਰ੍ਹਾਂ ਬੰਨ੍ਹ ਲੈਣਾ ਹੈ ਕਿ ਉਹ ਅਰਦਾਸ ਦੇ ਵਿੱਚੋਂ ਬਾਹਰ ਨਾ ਜਾ ਸਕੇ। ਜਿਸ ਤਰ੍ਹਾਂ ਮਨ ਜਦੋਂ ਅਸੀਂ ਅਰਦਾਸ ਕਰਦੇ ਹਾਂ, ਜੇਕਰ ਉਹ ਨਿਕਲ ਵੀ ਜਾਂਦਾ ਹੈ ਤਾਂ ਉਸ ਦੁਬਾਰਾ ਪੰਕਤੀ ਨੂੰ ਦੁਹਰਾਉਣਾ ਚਾਹੀਦਾ ਹੈ, ਦੁਬਾਰਾ ਉਸ ਪੰਕਤੀ ਦੇ ਵਿੱਚ ਲਿਆ ਕੇ। ਜਿਸ ਤਰ੍ਹਾਂ ਫਿਰ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸੇ ਹੋਏ ਸਹਾਏ, ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿਕ੍ਰਿਸ਼ਨ ਜੀ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਏ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇੱਥੇ ਹੁਣ ਅਰਦਾਸ ਵਿੱਚ ਇੱਥੇ ਤੱਕ ਦੱਸੀਏ ਤਾਂ ਧਿਆਨ ਧਰਨ ਦੀ ਗੱਲ ਕੀਤੀ ਗਈ ਹੈ। ਧਿਆਨ ਦਾ ਮਤਲਬ ਇਹ ਹੈ ਕਿ ਆਪਣਾ ਧਿਆਨ ਕਿਸੇ ਪਾਸੇ ਨਹੀਂ ਖੜਨਾ। ਅਸੀਂ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਨਾਮ ਉਚਾਰਨ ਕਰਦੇ ਹਾਂ ਤੇ ਗੁਰੂ ਨਾਨਕ ਦੇਵ ਜੀ ਦੀ ਜੋ ਫੋਟੋ ਹੈ, ਆ ਫਿਲਮ ਹੈ, ਉਸ ਨੂੰ ਆਪਣੇ ਮਨ ਦੇ ਅੰਦਰ ਮਨ ਦੀਆਂ ਅੱਖਾਂ ਦੇ ਨਾਲ ਬਣਾ ਲੈਣਾ ਹੈ। ਫਿਰ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਫੋਟੋ ਨੂੰ ਬਣਾਉਣਾ ਹੈ। ਫਿਰ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਫੋਟੋ ਨੂੰ ਆਪਣੇ ਮਨ ਦੀਆਂ ਅੱਖਾਂ ਨਾਲ ਦੇਖਣਾ ਹੈ, ਧਿਆਨ ਉੱਥੇ ਰੱਖਣਾ ਹੈ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ, ਸ਼੍ਰੀ ਹਰਿ ਰਾਏ ਜੀ ਮਹਾਰਾਜ, ਸ਼੍ਰੀ ਹਰਿਕ੍ਰਿਸ਼ਨ ਜੀ ਮਹਾਰਾਜ, ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਸ ਨੂੰ ਧਿਆਉਣ ਨਾਲ ਘਰ ਨੌ ਨਿੱਧ ਆਵੇ ਧਾਵੇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ਼੍ਰੀ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਲਗੀਧਰ ਦੀ ਫੋਟੋ ਜੋ ਹੈ ਜਾਂ ਉਹ ਫਿਲਮ ਹੈ, ਕਿਸ ਤਰ੍ਹਾਂ ਗੁਰੂ ਸਾਹਿਬ ਕਰਦੇ ਆ, ਕਿਸ ਤਰ੍ਹਾਂ ਉਹ ਸਾਰੀ ਬਣਾਉਣੀ ਹੈ। ਉਸ ਤੋਂ ਬਾਅਦ ਆਪਣਾ ਧਿਆਨ ਹੈ ਜੋ ਉਹ ਹਰਿਮੰਦਰ ਸਾਹਿਬ ਸੱਚਖੰਡ ਦਰਬਾਰ ਸਾਹਿਬ ਵਿੱਚ ਲੈ ਜਾਣਾ ਹੈ। ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰ ਤੇ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਖਾਂ ਦੇ ਵਿੱਚ ਆਪਣੀਆਂ ਮਨ ਦੀਆਂ ਅੱਖਾਂ ਦੇ ਨਾਲ ਦੇਖਣਾ ਹੈ ਤੇ ਅਰਦਾਸ ਕਰਨੀ ਹੈ। ਜੇਕਰ ਤੁਹਾਡੀ ਅਰਦਾਸ ਹੈ, ਪਹਿਲਾਂ ਤੁਸੀਂ ਉਹਨਾਂ ਸਭ ਗੁਰੂਆਂ ਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਅਕਾਲ ਪੁਰਖ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰੀਆ ਕਰਨਾ ਹੈ, ਸ਼ੁਕਰਗੁਜ਼ਾਰ ਹੋਣਾ ਹੈ। ਸ਼ੁਕਰਗੁਜ਼ਾਰ ਹੋਣ ਤੋਂ ਬਾਅਦ ਪਹਿਲਾਂ ਜੋ ਤੁਹਾਡੇ ਕੋਲ ਚੀਜ਼ ਹੈ, ਜਿਸ ਤਰ੍ਹਾਂ ਦਾ ਵੀ ਹੈ, ਸਭ ਤੋਂ ਪਹਿਲਾਂ ਤੇ ਰੱਬ ਨੇ ਤੁਹਾਨੂੰ ਤੰਦਰੁਸਤ ਸਰੀਰ ਦਿੱਤਾ ਹੈ ਜਾਂ ਅੰਗ ਪੈਰ ਪੂਰੇ ਦਿੱਤੇ ਹਨ, ਉਹਨਾਂ ਦਾ ਸ਼ੁਕਰ ਕਰਨਾ ਹੈ। ਉਸ ਤੋਂ ਬਾਅਦ ਫਿਰ ਆਪਾਂ ਇਹ ਕਰਨਾ ਹੈ ਕਿ ਉਹ ਜੋ ਚੀਜ਼ਾਂ ਸਾਡੇ ਕੋਲ ਹਨ, ਜੋ ਵੀ ਛੋਟੀ ਵੀ ਚੀਜ਼ ਹੈ, ਉਸ ਨੂੰ ਵੱਡੀ ਕਰਕੇ ਜਾਣਨਾ ਹੈ, ਅਰਦਾਸ ਕਰਨੀ ਹੈ ਸ਼ੁਕਰ ਦੀ। ਉਸ ਤੋਂ ਬਾਅਦ ਕੀ ਕਰਨਾ ਹੈ, ਆਪਣੀ ਜੋ ਮਨ ਦੀ ਤੁਹਾਡੀ ਇੱਛਾ ਹੈ, ਜੇਕਰ ਕਿਸੇ ਦੇ ਘਰ ਕਲਾ ਕਲੇਸ਼ ਹੈ, ਉਸ ਵਾਸਤੇ ਸਤਿਗੁਰੂ ਕੋਲ ਅਰਦਾਸ ਕਰਨੀ, ਗਰੀਬ ਨਿਵਾਜ ਇਹ ਕੰਮ ਜੋ ਹੈ ਇਹ ਠੀਕ ਹੋ ਜਾਵੇ। ਜੇ ਕੋਈ ਨਸ਼ੇ ਪੱਤੇ ਦੀ ਸ਼ਿਕਾਇਤ ਹੈ, ਉਸ ਲਈ ਅਰਦਾਸ ਕਰਨੀ ਹੈ, ਮੰਗਣਾ ਹੈ ਪਰਮਾਤਮਾ ਕੋਲੋਂ। ਉਸ ਤੋਂ ਬਾਅਦ ਜੇ ਕੋਈ ਬੱਚੇ ਬੱਚੀ ਦਾ ਕੰਮ ਹੈ, ਉਸ ਵਾਸਤੇ ਗਰੀਬੀ ਹੈ ਤਾਂ ਉਹ ਪੈਸੇ ਦੀ ਕਹਿਣਾ ਹੈ ਕਿ ਪਰਮਾਤਮਾ ਮੈਨੂੰ ਲਾਲਚ ਨਹੀਂ ਹੈ, ਪਰ ਫੇਰ ਵੀ ਤੂੰ ਬਹੁਤ ਕੁਛ ਦਿੱਤਾ ਹੈ, ਪਰ ਗਰੀਬ ਨਿਵਾਜ ਬਹੁਤ ਕੁਛ ਦਿੱਤਾ ਹੈ ਸਤਿਗੁਰੂ, ਇਹ ਮੇਰੀ ਅਰਦਾਸ ਪੂਰੀ ਕਰੋ, ਮੈਨੂੰ ਆਹ ਚੀਜ਼ ਚਾਹੀਦੀ ਹੈ, ਇਸ ਤਰ੍ਹਾਂ ਕਹਿਣਾ ਹੈ। ਉਸ ਤੋਂ ਬਾਅਦ ਤੁਸੀਂ ਮਨ ਦੇ ਵਿੱਚ ਇਹ ਫੋਟੋ ਬਣਾਉਣੀ ਹੈ ਕਿ ਜੋ ਪਰਮਾਤਮਾ ਹੈ ਉਸ ਵਿੱਚੋਂ ਇੱਕ ਲਾਈਟ ਜੋ ਹੈ ਉਹ ਆ ਰਹੀ ਹੈ ਉਸ ਚੀਜ਼ ਵੱਲ, ਤੇ ਉਹ ਜੋ ਚੀਜ਼ ਹੈ ਉਹ ਤੁਹਾਡੇ ਵੱਲ ਨੂੰ ਹੀ ਆ ਰਹੀ ਹੈ ਉਸ ਲਾਈਟ ਦੇ ਜ਼ਰੀਏ ਦੇ ਨਾਲ। ਉਹ ਇੱਕ ਪ੍ਰਕਾਸ਼, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਇੱਕ ਪ੍ਰਕਾਸ਼ ਨਿਕਲ ਰਿਹਾ ਹੈ। ਜੇ ਤੁਹਾਡੇ ਕੋਲ ਪੈਸਾ ਨਹੀਂ ਹੈ, ਮਨ ਵਿੱਚ ਸੋਚਣਾ ਨਹੀਂ ਹੈ ਕਿ ਪੈਸਾ ਨਹੀਂ ਹੈ, ਇਹ ਸੋਚਣਾ ਸਾਡੇ ਕੋਲ ਬਹੁਤ ਕੁਛ ਹੈ, ਪਰ ਉਸ ਲਾਈਟ ਦੀ ਵਜ੍ਹਾ ਨਾਲ ਤੁਹਾਡੇ ਕੋਲ ਬਹੁਤ ਹੀ ਜ਼ਿਆਦਾ ਪੈਸਾ ਆ ਰਿਹਾ ਹੈ। ਉਸ ਤੋਂ ਜੋ ਪੈਸਾ ਤੁਹਾਡੇ ਕੋਲ ਬਹੁਤ ਸਾਰਾ ਹੋ ਗਿਆ ਹੈ, ਜੋ ਵੀ ਚੀਜ਼ ਤੁਸੀਂ ਚਾਹੀਦੀ ਹੈ ਉਹ ਤੁਹਾਡੇ ਵੱਲ ਆ ਰਹੀ ਹੈ। ਉਸ ਤੋਂ ਬਾਅਦ ਉਹ ਤੁਸੀਂ ਮਨ ਦੇ ਵਿੱਚ ਇੱਕ ਹੋਰ ਫੋਟੋ ਬਣਾਉਣੀ ਹੈ, ਵੀਡੀਓ ਬਣਾਉਣੀ ਹੈ ਕਿ ਜੋ ਚੀਜ਼ ਤੁਹਾਨੂੰ ਚਾਹੀਦੀ ਹੈ ਉਹ ਹੁਣ ਤੁਹਾਡੇ ਕੋਲ ਹੈ। ਜਿਸ ਤਰ੍ਹਾਂ ਕੋਈ ਬੱਚੇ ਬੱਚੀ ਨੂੰ ਪ੍ਰੋਬਲਮ ਹੈ, ਕਿਸੇ ਪੱਖੋਂ ਪੜ੍ਹਾਈ ਵਿੱਚ ਪ੍ਰੋਬਲਮ ਹੈ, ਤਾਂ ਤੁਸੀਂ ਇਹ ਦੇਖਣਾ ਹੈ ਕਿ ਬੱਚਾ ਤੁਹਾਡਾ ਬਹੁਤ ਪੜ੍ਹ ਰਿਹਾ ਹੈ ਤੇ ਉਹਦੇ ਬਹੁਤ ਚੰਗੇ ਮਾਰਕ ਆ ਰਹੇ ਹਨ, ਤੁਸੀਂ ਉਹਦੀ ਮਾਰਕ ਸ਼ੀਟ ਦੇਖ ਰਹੇ ਹੋ, ਉਹਦਾ ਰਿਜ਼ਲਟ ਆਇਆ ਦੇਖ ਰਹੇ ਹੋ।
ਸਾਧ ਸੰਗਤ ਜੀ, ਇਹ ਸਾਡੇ ਆਪਣੇ ਤਜਰਬੇ, ਆਪਣੇ ਅਨੁਭਵ ਹਨ ਕਿ ਜੇਕਰ ਅਸੀਂ ਪੋਜ਼ੀਟਿਵਿਟੀ ਨਾਲ ਕੁਝ ਕਰਾਂਗੇ, ਦੇਖਾਂਗੇ ਆਪਣੇ ਮਨ ਦੀਆਂ ਅੱਖਾਂ ਦੇ ਨਾਲ, ਅੰਦਰ ਅੱਖਾਂ ਬੰਦ ਕਰਕੇ ਆਪਣੀਆਂ, ਤੇ ਉਹ ਚੀਜ਼ ਸੱਚ ਵਿੱਚ ਹੋਣ ਲੱਗ ਜਾਵੇਗੀ। ਫਿਰ ਤੁਸੀਂ ਇਸ ਤਰ੍ਹਾਂ ਕਰਨਾ ਹੈ ਕਿ ਜਦੋਂ ਤੁਸੀਂ ਇਹ ਦੇਖਦੇ ਹਨ ਬੱਚਾ ਸਾਡਾ ਪੜ੍ਹ ਰਿਹਾ ਹੈ, ਇਹ ਨਹੀਂ ਸੋਚਣਾ ਵੀ ਉਹ ਨਹੀਂ ਪੜ੍ਹਦਾ ਜਾਂ ਕੁਝ ਵੀ, ਕਹਿਣਾ ਹੈ ਕਿ ਉਸ ਦਾ ਰਿਜ਼ਲਟ ਬਹੁਤ ਸੋਹਣਾ ਆਇਆ, ਅਸੀਂ ਰਿਜ਼ਲਟ ਦੇਖਣ ਗਏ ਹਾਂ, ਹੁਣ ਅਸੀਂ ਖੁਸ਼ੀ-ਖੁਸ਼ੀ ਘਰ ਆ ਰਹੇ ਹਾਂ, ਰਿਜ਼ਲਟ ਬਹੁਤ ਵਧੀਆ ਆਇਆ। ਫਿਰ ਜੇ ਕੋਈ ਨਸ਼ਾ ਪੱਤਾ ਕਰਦਾ, ਉਹਦੇ ਬਾਰੇ ਸੋਚਣਾ ਕਿ ਉਹਨੇ ਨਸ਼ਾ ਛੱਡ ਦਿੱਤਾ ਹੈ, ਇਸ ਵਕਤ ਉਹ ਬਹੁਤ ਵਧੀਆ ਦਿਖ ਰਿਹਾ ਹੈ। ਗਰੀਬੀ ਘਰ ਦੇ ਵਿੱਚ ਹੈ ਤਾਂ ਇਹ ਦੇਖਣਾ ਸਾਡੇ ਘਰ ਪੈਸਾ ਬਹੁਤ ਆ ਰਿਹਾ ਹੈ, ਅਸੀਂ ਬਹੁਤ ਜ਼ਿਆਦਾ ਖੁਸ਼ੀ-ਖੁਸ਼ੀ ਦੇ ਨਾਲ ਦਿਨ ਗੁਜ਼ਾਰ ਰਹੇ ਹਾਂ, ਅਸੀਂ ਇੱਥੇ ਇੱਥੇ ਪੈਸਾ ਵਰਤ ਰਹੇ ਹਾਂ, ਅਸੀਂ ਨਵਾਂ ਘਰ ਬਣਾ ਰਹੇ ਹਾਂ, ਅਸੀਂ ਨਵੀਂ ਕਾਰ ਹੈ ਸਾਡੇ ਕੋਲ, ਜਾਂ ਸਾਡੇ ਕੋਲ ਇਹ ਚੀਜ਼ ਹੈ। ਉਸ ਤੋਂ ਬਾਅਦ ਆ ਤੁਸੀਂ ਕਹਿਣਾ ਹੈ ਇਹ ਚੀਜ਼ਾਂ ਨੂੰ ਅੰਦਰ ਵੀਡੀਓ ਬਣਾ ਕੇ, ਫਿਰ ਤੁਸੀਂ ਆਖਰ ਦੇ ਵਿੱਚ ਕਹਿਣਾ ਹੈ, ਸੱਚੇ ਪਾਤਸ਼ਾਹ ਅਕਾਲ ਪੁਰਖ, 10 ਪਾਤਸ਼ਾਹੀਆਂ, ਦਸਾਂ ਪਾਤਸ਼ਾਹੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੇਰਾ ਲੱਖ ਲੱਖ ਸ਼ੁਕਰ ਆ ਸੱਚੇ ਪਾਤਸ਼ਾਹ, ਤੂੰ ਸਾਨੂੰ ਇਹ ਸਭ ਚੀਜ਼ਾਂ ਦਿੱਤੀਆਂ ਹਨ। ਇਸ ਤੋਂ ਬਾਅਦ ਆ ਸਮਾਪਤੀ ਹੈ। ਤੁਸੀਂ ਜੇਕਰ ਅੰਮ੍ਰਿਤ ਵੇਲੇ ਰੋਜ਼ ਕਰੋਗੇ ਤਾਂ ਇਹ ਬਹੁਤ ਜਲਦੀ ਫਲ ਮਿਲੇਗਾ, ਪਰ ਜੇਕਰ ਕਿਸੇ ਵਜ੍ਹਾ ਦੇ ਨਾਲ ਅੰਮ੍ਰਿਤ ਵੇਲੇ ਨਹੀਂ ਕਰ ਸਕਦੇ ਤਾਂ ਦਿਨ ਵਿੱਚ ਬੈਠ ਕੇ ਆਪਣੇ ਥੋੜੇ ਡੂੰਘੇ ਸਾਹ ਲੈ ਕੇ ਤਾਂ ਉਸ ਤੋਂ ਬਾਅਦ ਆ ਰੱਬ ਅੱਗੇ ਇਸ ਤਰ੍ਹਾਂ ਅਕਾਲ ਪੁਰਖ ਅੱਗੇ ਅਰਦਾਸ ਰੱਖਣੀ ਹੈ। ਦੇਖਿਓ ਤੁਸੀਂ ਕਿਸ ਤਰ੍ਹਾਂ ਇਹ ਅਰਦਾਸ ਜਲਦੀ ਪੂਰੀ ਹੁੰਦੀ ਹੈ ਜਦੋਂ ਪੋਜ਼ੀਟਿਵਿਟੀ ਦੇ ਨਾਲ ਕਰਦੇ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।